UK ਦੀ ਸੱਤਾ ਬਦਲ ਚੁੱਕੀ ਹੈ ਤੇ ਹੁਣ UK ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਹਨ। ਨਵੀਂ ਸਰਕਾਰ ਇਮੀਗ੍ਰੇਸ਼ਨ ਦੀਆਂ ਨੀਤੀਆਂ ਨੂੰ ਲੈ ਕੇ ਕਾਫੀ ਸਖਤ ਨਜ਼ਰ ਆ ਰਹੀ ਹੈ। ਉਹਨਾਂ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਪ੍ਰਵਾਸ ਦੇ ਤੌਰ ਤਰੀਕੇ ਨੂੰ ਸੁਚਾਰੂ ਕਰਨ ਦੀ ਲੋੜ ਹੈ। UK ਦੀ ਨਵੀਂ ਸਰਕਾਰ ਨੈਟ ਇਮੀਗ੍ਰੇਸ਼ਨ ਨੂੰ ਹੇਠਾਂ ਲਿਆਉਣਾ ਚਾਹੁੰਦੀ ਹੈ। ਇਸ ਬਾਰੇ ਜ਼ਿਆਦਾ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਨੈਟ ਇਮੀਗ੍ਰੇਸ਼ਨ ਕੀ ਹੁੰਦਾ ਹੈ। ਦਰਅਸਲ ਇੱਕ ਦੇਸ਼ ਵਿੱਚੋਂ ਕਿੰਨੇ ਲੋਕ ਬਾਹਰ ਜਾ ਕੇ ਪ੍ਰਵਾਸ ਕਰ ਗਏ ਅਤੇ ਕਿੰਨੇ ਲੋਕ ਬਾਹਰੋਂ ਆ ਕੇ ਉਸੇ ਦੇਸ਼ ਵਿੱਚ ਵਸੇ, ਉਸ ਦੇ ਅੰਤਰ ਨੂੰ ਨੈਟ ਇਮੀਗ੍ਰੇਸ਼ਨ ਕਹਿੰਦੇ ਹਨ। UK ਦੇ ਸਰਕਾਰੀ ਅੰਕੜਿਆਂ ਮੁਤਾਬਕ ਉਹਨਾਂ ਦੀ ਨੈਟ ਇਮੀਗ੍ਰੇਸ਼ਨ ਪਿਛਲੇ 5 ਸਾਲਾਂ ਵਿੱਚ ਕਈ ਗੁਣਾ ਵੱਧ ਚੁੱਕੀ ਹੈ। UK ਦੇ ਨੈਸ਼ਨਲ ਸਟੈਟਿਸਟਿਕ ਆਫਿਸ ਦੇ ਮੁਤਾਬਕ ਦਸੰਬਰ 2019 ਵਿੱਚ UK ਦੀ ਨੈਟ ਇਮੀਗ੍ਰੇਸ਼ਨ 1,84,000 ਸੀ, ਜਦਕਿ ਦਸੰਬਰ 2023 ਵਿੱਚ ਇਹ ਵੱਧ ਕੇ 6,85,000 ਹੋ ਗਈ ਹੈ, ਯਾਨੀ 5 ਸਾਲਾਂ ਵਿੱਚ ਕਰੀਬ-ਕਰੀਬ 3 ਗੁਣਾ ਦਾ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਇਸੇ ਤਰ੍ਹਾਂ 2023 ਅਤੇ 24 ਵਿੱਤੀ ਸਾਲ ਵਿੱਚ UK ਸਰਕਾਰ ਵੱਲੋਂ ਜਾਰੀ ਕੀਤੇ ਗਏ ਵਰਕ ਵੀਜ਼ਾ ਦੀ ਗਿਣਤੀ ਵਿੱਚ 24% ਦਾ ਇਜ਼ਾਫਾ ਹੋਇਆ ਹੈ। ਸਾਲ 2019 ਵਿੱਚ 4,86,614 ਵਰਕ ਵੀਜ਼ੇ ਜਾਰੀ ਕੀਤੇ ਗਏ ਸਨ, ਜਦਕਿ ਸਾਲ 2024 ਵਿੱਚ ਇਹ ਗਿਣਤੀ 6,05,000 ਨੂੰ ਪਾਰ ਕਰ ਗਈ। ਸਾਲ 2024 ਵਿੱਚ ਜਾਰੀ ਕੀਤੇ ਗਏ ਵਰਕ ਵੀਜ਼ਾ ਦੀ ਗਿਣਤੀ ਸਾਲ 2019 ਨਾਲੋਂ 3 ਗੁਣਾ ਵੱਧ ਚੁੱਕੀ ਹੈ। ਸਟਾਰਮਰ ਸਰਕਾਰ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਸਰਕਾਰ ਇਸ ਗੱਲ ਉੱਤੇ ਬਿਲਕੁਲ ਸਪਸ਼ਟ ਹੈ ਕਿ ਨੈਟ ਇਮੀਗ੍ਰੇਸ਼ਨ ਹੇਠਾਂ ਲਿਆਉਣੀ ਚਾਹੀਦੀ ਹੈ। ਅਸੀਂ ਦੇਸ਼ ਵਿੱਚ ਬਾਹਰੋਂ ਆਏ ਟੈਲੈਂਟ ਦੀ ਕਦਰ ਕਰਦੇ ਹਾਂ, ਪਰ ਇਮੀਗ੍ਰੇਸ਼ਨ ਨੂੰ ਇੱਕ ਬਦਲ ਵਜੋਂ ਵਰਤਿਆ ਨਹੀਂ ਜਾ ਸਕਦਾ। ਦੇਸ਼ ਦੇ ਕਾਮਿਆਂ ਦੀ ਕਮੀ ਬਾਰੇ ਮੁੜ ਤੋਂ ਵਿਚਾਰ ਕਰਨ ਅਤੇ ਇਸ ਬਾਰੇ ਨੀਤੀ ਲਿਆਉਣ ਦੀ ਜ਼ਰੂਰਤ ਹੈ। ਯਾਨੀ ਹੁਣ ਸਰਕਾਰ ਦਾ ਏਜੰਡਾ ਹੈ ਕਿ ਬਾਹਰੋਂ ਹੁਨਰਮੰਦ ਕਾਮੇ ਲਿਆਉਣ ਨਾਲੋਂ ਦੇਸ਼ ਦੇ ਕਾਮਿਆਂ ਦੇ ਹੁਨਰ ਉੱਪਰ ਕੰਮ ਕੀਤਾ ਜਾਵੇ। ਇਹ ਅੰਕੜੇ ਜਾਰੀ ਕਰਦਿਆਂ ਸਟਾਰਮਰ ਸਰਕਾਰ ਦੇ ਬਿਆਨ ਵਿੱਚ ਕਿਹਾ ਗਿਆ ਹੈ ਕਿ ਇੱਕ ਗੱਲ ਸਾਫ਼ ਹੈ ਕਿ UK ਦੀ ਲੇਬਰ ਮਾਰਕੀਟ ਨੂੰ ਬਿਹਤਰ ਕਰਨ ਲਈ ਪਿਛਲੇ 5 ਸਾਲਾਂ ਵਿੱਚ ਕੋਈ ਕੰਮ ਨਹੀਂ ਹੋਇਆ। ਬਹੁਤ ਅਜਿਹੇ ਸੈਕਟਰ ਹਨ ਜੋ ਪੂਰੀ ਤਰ੍ਹਾਂ ਬਾਹਰੀ ਕਾਮਿਆਂ ਉੱਤੇ ਨਿਰਭਰ ਕਰਦੇ ਹਨ। ਇਸ ਲਈ ਅਸੀਂ ਪ੍ਰਵਾਸ ਨੂੰ ਲੈ ਕੇ ਬਿਲਕੁਲ ਵੱਖ ਨੀਤੀ ਉੱਤੇ ਕੰਮ ਕਰ ਰਹੇ ਹਾਂ। ਇਸ ਬਾਬਤ UK ਦੇ ਸਿੱਖਿਆ ਸਕੱਤਰ ਵੱਲੋਂ ਸਕਿੱਲਸ ਇੰਗਲੈਂਡ ਸਕੀਮ ਲਾਂਚ ਕੀਤੀ ਗਈ ਹੈ ਤਾਂ ਕਿ UK ਦੀ ਲੇਬਰ ਮਾਰਕੀਟ ਨੂੰ ਵਧੇਰੇ ਸੁਚਾਰੂ ਕੀਤਾ ਜਾਵੇ, ਮਾਰਕੀਟ ਵਿੱਚ ਵਿਚਲੇ ਗੈਪ ਉੱਪਰ ਕੰਮ ਕੀਤਾ ਜਾਵੇ। ਇਸ ਤੋਂ ਇਲਾਵਾ ਗਰੋਥ ਮਿਸ਼ਨ ਬੋਰਡ ਅਤੇ New Labour Market Advisory Board ਬਣਾਇਆ ਗਿਆ ਹੈ। ਇੰਨਾ ਹੀ ਨਹੀਂ, ਮਾਈਗ੍ਰੇਸ਼ਨ ਐਡਵਾਈਜ਼ਰੀ ਕਮੇਟੀ ਮੈਕ ਨੂੰ ਵੀ ਮਜ਼ਬੂਤ ਕੀਤਾ ਜਾਵੇਗਾ। UK ਸਰਕਾਰ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਕਿਹਾ ਗਿਆ ਹੈ ਕਿ ਪ੍ਰਵਾਸ ਨੂੰ ਘਟਾਉਣ ਲਈ ਕੁਝ ਨਿਯਮ ਇਸ ਸਾਲ ਦੀ ਸ਼ੁਰੂ ਤੋਂ ਹੀ ਲਾਗੂ ਕੀਤੇ ਗਏ ਸਨ, ਜਿਸ ਨੂੰ ਪ੍ਰਵਾਸ ਉੱਤੇ ਠੱਲ੍ਹ ਪਾਉਣ ਲਈ ਅੰਜਾਮ ਦਿੱਤਾ ਜਾਵੇਗਾ। ਇਹਨਾਂ ਨਿਯਮਾਂ ਵਿੱਚ ਓਵਰਸੀਜ਼ ਵਿਦਿਆਰਥੀਆਂ ਵੱਲੋਂ UK ਵਿੱਚ ਪਰਿਵਾਰਕ ਮੈਂਬਰ ਲਿਆਉਣ ਦੇ ਨਿਯਮ ਵਿੱਚ ਸਖਤੀ ਹੈ। ਕੇਅਰ ਵਰਕਰਾਂ ਵੱਲੋਂ UK ਵਿੱਚ ਪਰਿਵਾਰਕ ਮੈਂਬਰ ਲਿਆਉਣ ਦੇ ਨਿਯਮ ਵਿੱਚ ਸਖਤੀ ਹੈ। ਜੋ ਲੋਕ ਸਕਿਲਡ ਵਰਕਰ ਵੀਜ਼ਾ ਉੱਤੇ ਆਏ ਹਨ, ਉਹਨਾਂ ਦੀ ਤਨਖਾਹ ਦੀ ਰਕਮ 26,200 ਪਾਉਂਡ ਤੋਂ ਵਧਾ ਕੇ 38,700 ਪਾਉਂਡ ਕੀਤੀ ਗਈ। ਇਸ ਦੇ ਨਾਲ ਹੀ ਕੰਪਨੀਆਂ ਵਿਦੇਸ਼ੀ ਕਾਮਿਆਂ ਨੂੰ 20% ਘੱਟ ਤਨਖਾਹ ਨਹੀਂ ਦੇ ਸਕਦੀਆਂ। UK ਦੇ ਆਫਿਸ ਆਫ ਨੈਸ਼ਨਲ ਸਟੈਟਿਸਟਿਕ ਦੇ ਮੁਤਾਬਕ UK ਵਿੱਚ ਸਾਲ 2023 ਵਿੱਚ 12,18,000 ਪ੍ਰਵਾਸੀ ਆਏ ਸਨ, ਜਿਨ੍ਹਾਂ ਵਿੱਚੋਂ 10% EU national ਸਨ ਅਤੇ ਕਰੀਬ 85% ਯੂਰਪੀਅਨ ਯੂਨੀਅਨ ਤੋਂ ਬਾਹਰ ਸਨ। ਸਭ ਤੋਂ ਜ਼ਿਆਦਾ ਪ੍ਰਵਾਸੀ ਭਾਰਤੀ 2,50,000 ਸੀ। ਦੂਜੇ ਨੰਬਰ ਉੱਤੇ ਨਾਈਜੀਰੀਅਨ 1,40,000 ਦੇ ਕਰੀਬ ਸੀ। ਤੀਜੇ ਨੰਬਰ ਉੱਤੇ ਚਾਈਨੀਜ਼ 90,000 ਸੀ। ਚੌਥੇ ਨੰਬਰ ਉੱਤੇ ਪਾਕਿਸਤਾਨੀ 80,000 ਦੇ ਕਰੀਬ ਸੀ। ਪੰਜਵੇਂ ਨੰਬਰ ਉੱਤੇ ਜ਼ਿੰਬਾਬਵੀਅਨ 36,000 ਸਨ। ਆਕਸਫੋਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਪ੍ਰੀਤਮ ਸਿੰਘ ਕਹਿੰਦੇ ਹਨ ਕਿ ਨਵੀਂ ਲੇਬਰ ਸਰਕਾਰ ਨੇ ਟੋਰੀ ਸਰਕਾਰ ਦੀ immigration ਨੀਤੀਆਂ ਉੱਤੇ ਕਈ ਸਵਾਲ ਖੜ੍ਹੇ ਕੀਤੇ ਸੀ। ਉਹ ਮੰਨਦੇ ਹਨ ਕਿ ਸਟਾਰਮਰ ਸਰਕਾਰ ਦੇ ਲਈ ਸਿਆਸੀ ਪੱਖੋਂ ਇਹ ਬਹੁਤ ਹੀ ਜ਼ਰੂਰੀ ਸੀ, ਪਰ ਪ੍ਰਵਾਸੀਆਂ ਦੇ ਮੁੱਦੇ ਬਾਬਤ ਕੁਝ ਕਰਨ। ਪ੍ਰੀਤਮ ਸਿੰਘ ਮੰਨਦੇ ਹਨ ਕਿ ਇਸ ਦਾ ਅਸਰ ਧਰਾਤਲ ਉੱਤੇ ਕੁਝ ਖਾਸ ਨਹੀਂ ਪਵੇਗਾ। ਉਹ ਮੰਨਦੇ ਹਨ ਕਿ UK ਦਾ ਪ੍ਰਵਾਸੀਆਂ ਤੋਂ ਬਿਨਾਂ ਨਹੀਂ ਸਰ ਸਕਦਾ। ਉਹ ਕਹਿੰਦੇ ਹਨ ਕਿ ਹੁਨਰਮੰਦ ਕਾਮੇ ਦੇਸ਼ ਵਿੱਚ ਤਿਆਰ ਕਰਨਾ ਕੋਈ ਛੋਟੀ ਗੱਲ ਨਹੀਂ, ਇਹ ਇੱਕ ਵੱਡੀ ਚੁਣੌਤੀ ਹੈ। ਇਸ ਟੀਚੇ ਨੂੰ ਰਾਤੋਂ ਰਾਤ ਹਾਸਲ ਨਹੀਂ ਕੀਤਾ ਜਾ ਸਕਦਾ, ਇਸ ਲਈ ਕਈ ਵਰ੍ਹੇ ਲੱਗ ਜਾਣਗੇ। ਆਪਣੇ ਕਾਮਿਆਂ ਨੂੰ ਸਕਿਲਡ ਬਣਾਉਣਾ ਆਸਾਨ ਨਹੀਂ ਹੋਵੇਗਾ। ਵੈਸੇ ਵੀ ਪੂਰਤੀ ਇਕੱਲੇ UK ਤੋਂ ਨਹੀਂ ਆਵੇਗੀ, ਉਹਨਾਂ ਨੂੰ ਪ੍ਰਵਾਸੀਆਂ ਦੀ ਜ਼ਰੂਰਤ ਰਹੇਗੀ। ਸਿਹਤ ਸੰਭਾਲ ਦੇ ਖੇਤਰ ਵਿੱਚ ਵੀ ਵਿਦੇਸ਼ੀ ਕਾਮਿਆਂ ਦੀ ਵੱਡੀ ਭੂਮਿਕਾ ਹੈ। ਇਹਨਾਂ ਤੋਂ ਬਿਨਾਂ ਤਾਂ UK ਦਾ ਪੂਰਾ ਸਿਹਤ ਸੰਭਾਲ ਢਾਂਚਾ ਵੀ ਢਹਿ ਢੇਰੀ ਹੋ ਜਾਵੇਗਾ। ਇਹੀ ਹਾਲ ਕੰਸਟਰਕਸ਼ਨ ਸੈਕਟਰ ਦਾ ਵੀ ਹੈ। ਉਹ ਮੰਨਦੇ ਹਨ ਕਿ UK ਨੂੰ ਹੁਨਰਮੰਦ ਕਾਮੇ ਚਾਹੀਦੇ ਹਨ ਅਤੇ ਗੈਰ ਹੁਨਰਮੰਦ ਕਾਮੇ ਵੀ ਚਾਹੀਦੇ ਹਨ। ਉਹ ਕਹਿੰਦੇ ਹਨ ਕਿ ਟੋਰੀ ਸਰਕਾਰ ਗੈਰ ਹੁਨਰਮੰਦ ਕਾਮਿਆਂ ਉੱਤੇ ਠੱਲ੍ਹ ਪਾਉਣਾ ਚਾਹੁੰਦੀ ਸੀ, ਜਦਕਿ ਹੁਨਰਮੰਦ ਕਾਮਿਆਂ ਦੀ ਆਮਦ ਤੋਂ ਉਹ ਖੁਸ਼ ਸੀ। ਜਦਕਿ ਮੌਜੂਦਾ ਲੇਬਰ ਸਰਕਾਰ ਹੁਨਰਮੰਦ ਕਾਮਿਆਂ ਨੂੰ ਬਾਹਰੋਂ ਲਿਆਉਣ ਦੀ ਬਜਾਏ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਸਕਿਲਡ ਲੇਬਰ ਵਜੋਂ ਸਸ਼ਕਤ ਕਰਨਾ ਚਾਹੁੰਦੀ ਹੈ, ਜਦਕਿ ਗੈਰ ਹੁਨਰਮੰਦ ਕਾਮਿਆਂ ਲਈ ਨੀਤੀਆਂ ਹਲੇ ਵੀ ਜ਼ਿਆਦਾ ਸਖਤ ਨਹੀਂ ਹਨ। ਉਹਨਾਂ ਨੇ ਦੱਸਿਆ ਕਿ ਪਹਿਲਾਂ ਦੀ ਟੋਰੀ ਸਰਕਾਰ ਅਤੇ ਮੌਜੂਦਾ ਦੀ ਲੇਬਰ ਸਰਕਾਰ ਦੇ ਏਜੰਡੇ ਵੱਖੋ ਵੱਖਰੇ ਹੋ ਸਕਦੇ ਹਨ, ਪਰ ਪ੍ਰਵਾਸ ਨੂੰ ਠੱਲ੍ਹ ਪਾਉਣਾ ਦੋਵਾਂ ਦੇ ਹੱਥ ਨਹੀਂ ਹੈ। ਵਿਦੇਸ਼ੀ ਕਾਮਿਆਂ, ਜਿਨ੍ਹਾਂ ਵਿੱਚ ਹੁਨਰਮੰਦ ਅਤੇ ਗੈਰ ਹੁਨਰਮੰਦ ਕਾਮਿਆਂ ਨੇ UK ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ ਹੈ।